ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਵੀ ਇਹ ਕਿੱਡੀ ਕੁ ਭਦਰਕਾਰੀ ਦੀ ਗੱਲ ਆ ਕਿ ਪਿਆਰ ਕਿਸੇ ਹੋਰ ਨਾਲ, ਠੀਕ ਹੈ, ਵਾਅਦੇ ਕਿਸੇ ਹੋਰ ਨਾਲ, ਤੇ 27 ਦਿਨ ਉਹਨੂੰ ਜੈਲਸ ਫੀਲ ਕਰਾਉਣ ਦੀ ਖਾਤਰ ਗੱਲ ਕਰਕੇ 28ਵੇਂ ਦਿਨ ਭੱਜ ਕੇ ਕਿਸੇ ਹੋਰ ਦੇ ਘਰੇ ਇੱਕ ਮਹੀਨੇ ਵਾਸਤੇ ਰਹਿਣਾ, ਇਹ ਕਿਸੇ ਹੋਰ ਨਾਲ। ਇਹ ਕਿੱਥੋਂ ਦਾ ਪਿਆਰ ਆ ਬਈ? ਇਹ ਕਿੱਥੋਂ ਦੀ ਜਿਹੜੀ ਹੈਗੀ ਹੈਗੀ ਮਤਲਬ ਰੀਤ ਆ? ਮੈਨੂੰ ਇਹ ਦੱਸੋ ਵੀ ਹਰ ਚੀਜ਼ ਦੀ ਇੱਕ ਹੱਦ ਹੁੰਦੀ ਹੈ। ਦੁਨੀਆ ਤੋਂ ਪਰੇ ਜਾ ਕੇ ਤੁਸੀਂ ਐਦਾਂ ਦੀਆਂ ਚੀਜ਼ਾਂ ਕਰੋਗੇ ਤਾਂ ਤੁਹਾਨੂੰ ਟਰੋਲ ਕੀਤਾ ਜਾਊਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਸਵਾਗਤ ਹੈ ਤੁਹਾਡਾ ਸਭ ਦਾ ਮੇਰੇ YouTube channel ਤੇ। ਤਾਂ ਪਹਿਲਾਂ ਤਾਂ ਮਾਫੀ ਚਾਹੁੰਦੀ ਆ ਕਿ ਮੈਂ ਵੀਡੀਓ ਲੈ ਕੇ ਆਉਣ ਦੇ ਵਿੱਚ ਲੇਟ ਹੋ ਗਈ। ਤੁਹਾਨੂੰ ਪਤਾ ਹੀ ਆ, ਬੱਚਿਆਂ ਦਾ ਕਰਕੇ ਥੋੜਾ ਜਿਹਾ ਬਿਜ਼ੀ ਚੱਲ ਰਹੀ ਆ, ਟਾਈਮ ਹੀ ਨਹੀਂ ਨਿਕਲ ਪਾਉਂਦਾ ਵੀਡੀਓ ਬਣਾਉਣ ਦਾ, ਕਿਉਂਕਿ ਬਾਰਿਸ਼ਾਂ ਹੁੰਦੀਆਂ ਨੇ ਤੇ ਬੱਚੇ ਨੂੰ ਕਿਤੇ ਬਾਹਰ ਫੜਾ ਵੀ ਨਹੀਂ ਸਕਦੇ, ਹਨਾ। ਸੋ ਕਰਦੇ ਆਪਾਂ ਵੀਡੀਓ ਨੂੰ ਸਟਾਰਟ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਵੀ ਮਹਿਕਪ੍ਰੀਤ ਦਾ ਪੋਡਕਾਸਟ ਸੀਗਾ, ਉਹਦੇ ਬਾਰੇ ਹੀ ਮੈਂ ਗੱਲ ਕਰਨਾ ਚਾਹੁੰਦੀ ਆ। ਮਤਲਬ ਵੀ ਇੰਨੀ ਕੁ ਬੇਸ਼ਰਮ, ਬੇਗੈਰਤ ਤੇ ਉਸ ਤੋਂ ਉੱਤੇ ਉਹਦੇ ਘਰ ਦੇ। ਹਾਲਾਂਕਿ ਚਲੋ ਆਪਾਂ ਨੂੰ ਕਿਸੇ ਦੇ ਘਰ ਦੇ ਬਾਰੇ ਬੋਲਣਾ ਨਹੀਂ ਚਾਹੀਦਾ, ਪਰ ਜਿਹੜੀ ਮਿੱਟੀ ਉਹਨੇ ਪਲੀਤ ਕਰਤੀ ਸੀ ਕਰਤੀ ਸੀ, ਪਰ ਹੁਣ ਉਹਦੇ ਘਰ ਦੇ ਉਹਨੂੰ ਇਹ ਪੋਡਕਾਸਟ ਕਰਨ ਤੋਂ ਰੋਕ ਨਹੀਂ ਸਕੇ। ਚੱਲ ਘਰਦਿਆਂ ਨੇ ਉਹਨੂੰ ਅਪਣਾਇਆ, ਚੰਗੀ ਗੱਲ ਆ, ਹਰ ਕਿਸੇ ਦੇ ਘਰ ਦੇ ਅਪਣਾਉਂਦੇ ਨੇ, ਗਲਤੀ ਇਨਸਾਨ ਤੋਂ ਹੁੰਦੀ ਆ, ਇਨਸਾਨ ਗਲਤੀਆਂ ਦਾ ਪੁਤਲਾ, ਇਹ ਚੀਜ਼ ਆਪਾਂ ਮੰਨਦੇ ਹਾਂ। ਪਰ ਹਰ ਵਾਰ ਇਨਸਾਨ ਪੁਤਲਾ ਬਣ ਕੇ ਗਲਤੀਆਂ ਕਰਦਾ ਰਹੇ, ਇਹ ਕਿੱਥੋਂ ਦਾ ਨਿਯਮ ਆ? ਕੀ ਕਹਿਣਾ ਚਾਹੁੰਦੀ ਸੀ ਉਹ ਇਸ ਪੋਡਕਾਸਟ ਦੇ ਰਾਹੀਂ? ਕੀ ਦੱਸਣਾ ਚਾਹੁੰਦੀ ਸੀ ਉਹ ਵੀ ਮਤਲਬ ਜਿਹੜਾ ਉਹਦੇ ਤੇ ਐਲੀਗੇਸ਼ਨ ਆ ਇੱਕ ਦੋ ਵਰਡ ਇੰਗਲਿਸ਼ ਦੇ ਪਤਾ ਨਹੀਂ ਇਹਨੂੰ ਕਿਹਨੇ ਸਿਖਾਤੇ ਆ। ਪਹਿਲਾਂ ਤਾਂ ਆਹ ਕਲਿੱਪ ਸੁਣਿਓ।
ਵਿੱਚ ਲੈ ਗਿਆ ਉੱਥੇ, ਮਤਲਬ ਮੇਰੀ ਉਹਨੇ ਪੂਰੀ ਤਰ੍ਹਾਂ ਕਹਿ ਸਕਦੀ ਹਾਂ ਕਿ ਆਪਣਾ ਅਸਲੀ ਰੂਪ ਦਿਖਾ ਦਿੱਤਾ ਲੋਕਾਂ ਦੀਆਂ ਗੱਲਾਂ 'ਚ ਆਣ ਕੇ, ਮਾਰਨਾ ਕੁੱਟਣਾ, ਮਤਲਬ ਕਿ ਬਹੁਤ ਕਹਿੰਦੀ ਹਾਂ ਨਾ ਇੰਨੀਆਂ ਪੀੜਾਂ। ਇੱਕ ਮਹੀਨਾ ਮੈਂ ਉਹਦੇ ਕੋਲ, ਉਹ ਇਨਸਾਨ ਕੋਲ ਰਹੀ, ਬਟ ਨਰਕ 'ਚ ਰਹੀ। ਬਹੁਤ ਕੁਝ ਉੱਥੇ ਮੈਂ ਆਪਣਾ ਫੇਸ ਕੀਤਾ ਜਿਹਦੇ ਕਰਕੇ ਮੇਰੇ
ਪਰ ਐਡੀ ਵਜ੍ਹਾ ਮੈਨੂੰ ਦੱਸ ਸਕਦੇ ਹੋ ਤੁਸੀਂ, ਐਡੀ ਵਜ੍ਹਾ ਕੀ ਬਣੀ? ਪਿਆਰ ਤੁਸੀਂ ਕਿਸੇ ਹੋਰ ਨਾਲ ਕਰ ਰਹੇ ਹੋ, ਉਸ ਤੋਂ ਬਾਅਦ ਨਵਾਂ ਬੰਦਾ ਲੱਭਦੇ ਹੋ, ਉਹਦੇ ਨਾਲ 27 ਦਿਨ ਗੱਲਬਾਤ ਕਰਦੇ ਹੋ, 28ਵੇਂ ਦਿਨ ਤੁਸੀਂ ਭੱਜ ਲੈਂਦੇ ਹੋ, 30 ਦਿਨ ਤੁਸੀਂ ਉੱਥੇ ਰਹਿੰਦੇ ਹੋ।
ਹਾਂਜੀ। ਹਾਂਜੀ, ਉਹ ਸਿਰਫ ਇੱਕ ਗੁੱਸਾ, ਹਾਂ ਹਾਂਜੀ ਬਿਲਕੁਲ, ਇੱਕ ਮੇਰਾ ਗੁੱਸੇ 'ਚ ਇੱਕ ਸਟੈਪ ਚੱਕਿਆ ਸੀ, ਜੋ ਕਿ ਜਿਹੜੇ ਸਟੈਪ ਨੇ ਮੇਰੀ ਅੱਜ ਦੇ ਟਾਈਮ 'ਚ ਨਾ ਜ਼ਿੰਦਗੀ ਛੱਡੋ ਵੀ ਮੈਨੂੰ ਲੋਕ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਕੀ ਕੁਝ ਬੋਲਦੇ ਆ, ਬਟ ਉਹ ਰਿਐਲਿਟੀ ਮੇਰੀ ਲਾਈਫ ਦੀ ਬਿਲਕੁਲ ਵੀ ਨਹੀਂ ਹੈਗੀ ਗੀ, ਜਿਹੜੇ ਮੁੰਡੇ ਨਾਲ ਮੈਂ ਗਈ ਆ।
ਸੁਣ ਸਕਦੇ ਹੋ ਤੁਸੀਂ।
ਬਟ ਉਹ ਜਿਹੜਾ ਮੁੰਡਾ ਹੈ ਨਾ, ਬੇਸ਼ੱਕ ਮੇਰੀ ਰਿਐਲਿਟੀ ਨਹੀਂ ਸੀ, ਮੈਂ ਅੱਜ ਮੰਨਦੀ ਹਾਂ।
ਇਹਦੀ ਮਤਲਬ ਬੋਲਣ ਦਾ ਤਰੀਕਾ ਦੇਖੋ, ਐ ਹੱਥ ਕਰ ਕਰਕੇ ਐਦਾਂ, ਮਤਲਬ ਬਾਡੀ ਲੈਂਗੁਏਜ ਕਿੱਦਾਂ ਇਹਦੀ, ਮਤਲਬ ਹਨਾ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੀ ਹੈ, ਕਿੱਦਾਂ ਬੋਲ ਰਹੀ ਹੈ, ਤੁਸੀਂ ਸੁਣ ਸਕਦੇ ਹੋ ਵੀ ਇਹਦੇ ਵਿੱਚ ਕਿੱਡੀ ਕੁ ਭਦਰਕਾਰੀ ਦਾ ਕੰਮ ਆ ਜਿਹੜਾ ਅੱਜ ਤੂੰ ਪੋਡਕਾਸਟ ਦੇ ਵਿੱਚ ਦੱਸਣ ਲੱਗੀ ਹੋਈ ਹੈ। ਰਿੰਪਲ ਨੂੰ ਇਹ ਮਾੜਾ ਚੰਗਾ ਬੋਲਦੀ ਆ। ਰਿੰਪਲ ਵੀਰਾ ਮਤਲਬ ਚਲੋ ਰੋਸਟ ਕਰਦੇ ਨੇ, ਉਹਨਾਂ ਦਾ ਕੰਮ ਆ ਰੋਸਟਿੰਗ ਕਰਨਾ, ਹਨਾ, ਹਰ ਕੋਈ ਜਿਹੜੇ ਰੋਸਟਰ ਨੇ ਉਹਨਾਂ ਦਾ ਕੰਮ ਆ ਰੋਸਟਿੰਗ ਕਰਨਾ। ਤੇ ਰਿੰਪਲ ਵੀਰੇ ਨੂੰ ਇਹ ਮਾੜਾ ਚੰਗਾ ਬੋਲ ਰਹੀ ਆ ਵੀ ਉਹ ਬੁੜੀਆਂ ਦੇ ਮਗਰ ਹੀ ਪਿਆ ਹੋਇਆ, ਜਨਾਨੀਆਂ ਦੇ ਮਗਰ ਹੀ ਪਿਆ ਹੋਇਆ ਤੇ ਇਹ ਕਿਸੇ ਮੁੰਡੇ ਨਾਲ ਨਹੀਂ ਪੰਗਾ ਲੈਂਦਾ। ਤੈਨੂੰ ਕੀ ਤਕਲੀਫ ਹੁੰਦੀ ਆ ਬਈ, ਦੱਸ ਮੈਨੂੰ। ਤੂੰ ਕਿੱਡਾ ਕੁ ਚੰਗਾ ਕੰਮ ਕੀਤਾ ਵੀ ਜਿਹੜਾ ਉਹ ਤੇਰਾ ਖਹਿੜਾ ਛੱਡ ਕੇ ਕਿਸੇ ਹੋਰ ਬਾਰੇ ਬੋਲੇ?
ਦੱਸ ਮੈਨੂੰ, ਅੱਜ ਤੂੰ ਪੋਡਕਾਸਟ ਦੇ ਵਿੱਚ ਕੀ ਦੱਸਣ ਆਈ ਸੀਗੀ? ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਸੀ, ਉਹਨਾਂ ਨੂੰ ਵੀ ਕਲੀਅਰ ਕਰਨ ਆਈ ਸੀ ਵੀ ਪਿਆਰ ਤੇਰਾ ਕਿਸੇ ਹੋਰ ਨਾਲ ਸੀ, ਉਹਨੂੰ ਜੈਲਸ ਫੀਲ ਕਰਾਉਣ ਦੀ ਖਾਤਰ 27 ਦਿਨ ਕਿਸੇ ਹੋਰ ਮੁੰਡੇ ਨਾਲ ਗੱਲ ਕੀਤੀ, ਫਿਰ ਉਸ ਤੋਂ ਬਾਅਦ 28ਵੇਂ ਦਿਨ ਉਹਦੇ ਨਾਲ ਭੱਜ ਗਈ। ਨਾ ਕੋਈ ਵਿਆਹ ਕਰਾਇਆ, ਨਾ ਕੋਈ ਕੋਰਟ ਮੈਰਿਜ ਕਰਵਾਈ, ਮਤਲਬ ਆਨੰਦ ਕਾਰਜ ਵਗੈਰਾ ਕੁਝ ਵੀ ਨਹੀਂ। ਬਿਨਾਂ ਮੈਰਿਜ ਤੋਂ ਉਹਦੇ ਘਰੇ ਜਾ ਕੇ ਰਹਿਣ ਲੱਗ ਗਈ, ਇੱਕ ਮਹੀਨਾ ਉਹਦੇ ਘਰੇ ਰਹੀ। ਉਲਟਾ ਇਹ ਕਹਿ ਰਹੀ ਆ ਵੀ ਮੈਂ ਉਮਰ ਬਹੁਤ ਛੋਟੀ ਸੀ। ਮਤਲਬ ਜਵਾਬ ਤਾਂ ਦੇਖ ਦੇ ਰਹੀ, ਜਿਹੜਾ ਸਾਹਮਣੇ ਵਾਲਾ ਪੱਤਰਕਾਰ ਉਹ ਤੋਂ ਕੁਐਸਚਨ ਪੁੱਟ ਕਰ ਰਿਹਾ ਵੀ ਤੁਸੀਂ ਵਿਆਹ ਨਹੀਂ ਕਰਵਾ, ਮੇਰੀ ਉਮਰ ਬਹੁਤ ਛੋਟੀ ਸੀ। ਉਮਰ ਛੋਟੀ ਸੀ ਤੇਰੀ ਤੇ ਹਰਕਤਾਂ ਐਡੀਆਂ ਨੀਚ। ਚਲ ਕਿਸੇ ਨੂੰ ਪਤਾ ਹੋਣਾ, ਕਿਸੇ ਨੂੰ ਨਹੀਂ ਪਤਾ ਹੋਣਾ, ਵੀ ਫਿਰ ਵੀ ਇਹਦੇ ਮਾਪਿਆਂ ਨੇ ਇਹਨੂੰ ਰੋਕਿਆ ਕਿਉਂ ਨਹੀਂ ਇਹ ਪੋਡਕਾਸਟ ਕਰਨ ਤੋਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਹਰ ਚੀਜ਼ ਦੀ ਇੱਕ ਹੱਦ ਹੁੰਦੀ ਹੈ। ਜੇ ਆਪਾਂ ਇਹ ਦੁਨੀਆਦਾਰੀ ਆ, ਠੀਕ ਹੈ, ਕਹਿੰਦੇ ਹੁੰਦੇ ਆ ਨਾ ਵੀ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ, ਇਹ ਕਹਾਵਤ ਪਾਉਂਦੇ ਹੁੰਦੇ ਆ ਵੀ ਦੁਨੀਆਦਾਰੀ ਦੇ ਵਿੱਚ ਨਾ ਦੁਨੀਆ ਦੇ ਹਿਸਾਬ ਨਾਲ ਚੱਲਣਾ ਪੈਂਦਾ। ਜਦੋਂ ਤੁਸੀਂ ਇਹੋ ਜਿਹੀਆਂ ਘਟੀਆ ਹਰਕਤਾਂ ਕਰੋਗੇ ਤਾਂ ਟਰੋਲ ਤਾਂ ਤੁਹਾਨੂੰ ਕੀਤਾ ਜਾਊਗਾ। ਹੁਣ ਇਹਨੂੰ ਤਕਲੀਫ ਹੋ ਰਹੀ ਹੈ ਵੀ ਮੈਨੂੰ ਰੋਸਟ ਕਰ ਰਹੇ ਨੇ। ਰੋਸਟ ਕਿਉਂ ਨਾ ਕਰਨ ਫਿਰ? ਤੂੰ ਉਹਦੇ ਨਾਲ ਚੱਲ ਬਿਨਾਂ ਮੈਰਿਜ ਤੋਂ ਰਹਿ ਰਹੀ ਆ, ਸੰਧੂਰ, ਮੰਗਲ ਸੂਤਰ, ਚੂੜਾ ਵੀ, ਮਤਲਬ ਵਿਆਹ ਨਾਮ ਨੂੰ ਹੀ ਜਮਾ ਤੂੰ ਕੀ ਬਣਾਤਾ, ਇੱਕ ਮਜ਼ਾਕ ਬਣਾਤਾ। ਐਂ ਤਾਂ ਕੋਈ ਵੀ ਕੱਲ ਨੂੰ ਜਾ ਕੇ ਚੂੜਾ ਪਾ ਕੇ, ਸੰਧੂਰ ਲਾ ਕੇ, ਗਲ 'ਚ ਮੰਗਲ ਸੂਤਰ ਪਾ ਕੇ ਤੇ ਐਂ ਸਾਬਿਤ ਕਰਦੇ ਵੀ ਹਾਂ ਮੇਰਾ ਵਿਆਹ ਹੋਇਆ। ਫਿਰ ਉਹਦੇ ਨਾਲ ਵਲੌਗਸ ਪਾਉਣ ਲੱਗ ਗਈ, ਅਹੇ ਮੈਂ ਗੁੱਸੇ 'ਚ ਸਟੈਪ ਚੱਕ ਲਿਆ, ਮੇਰੇ ਤੇ ਐਲੀਗੇਸ਼ਨਸ ਲਾ ਰਹੇ ਨੇ ਲੋਕ, ਉਹ ਗਲਤ ਨੇ। ਅੱਛਾ, ਇੱਕ ਮਹੀਨਾ ਤੂੰ ਕਿਸੇ ਦੇ ਘਰੇ ਰਹਿ ਕੇ ਆਈ ਤੇ ਤੂੰ ਦੁੱਧ ਧੁੱਤੀ ਹੈ? ਇਸ ਗੱਲ ਦਾ ਜਵਾਬ ਹੈ ਕੋਈ? ਫਿਰ ਤੂੰ ਐਦਾਂ ਦੱਸ ਰਹੀ ਹੈ, ਨਾ ਤਾਂ ਇਹਦੇ ਘਰਦਿਆਂ ਨੂੰ ਇਸ ਚੀਜ਼ ਦੀ ਫਿਕਰ ਆ ਵੀ ਇਹਦਾ ਆਉਣ ਵਾਲਾ ਕੱਲ ਜਿਹੜਾ ਹੈਗਾ ਉਹ ਕਿੱਦਾਂ ਦਾ ਹੋਣਾ, ਇਸ ਚੀਜ਼ ਦਾ ਅਸਰ ਇਹਦੇ ਆਉਣ ਵਾਲੇ ਕੱਲ ਤੇ ਪੈਣਾ। ਨਾ ਇਹਨੂੰ ਤਾਂ ਇਸ ਚੀਜ਼ ਦੀ ਅਕਲ ਹੋਣੀ ਨਹੀਂ, ਨਾ ਇਹਨੂੰ ਸਮਝ ਆ। ਸਿਰਫ ਜਿਹੜੇ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਸੀਗੀ ਇਹ, ਚਲੋ ਆਪਾਂ ਕਹਿ ਸਕਦੇ ਹਾਂ ਇਹਦਾ ਅਫੇਅਰ ਚੱਲ ਰਿਹਾ ਸੀ, ਉਸ ਮੁੰਡੇ ਨੂੰ ਇਹਨੂੰ ਚਲੋ ਹਰਟ ਕੀਤਾ ਜਾਂ ਕੁਝ ਵੀ ਕੀਤਾ, ਬ੍ਰੇਕਅਪ ਹੋਇਆ, ਉਹਨੂੰ ਜੈਲਸ ਫੀਲ ਕਰਾਉਣ ਦੀ ਖਾਤਰ, ਉਹਨੂੰ ਇਹ ਸ਼ੋਅ ਆਫ ਕਰਨ ਦੀ ਖਾਤਰ ਕਿ ਹਾਂ ਮੇਰੀ ਜ਼ਿੰਦਗੀ 'ਚ ਹੋਰ ਕੋਈ ਹੈਗਾ, ਗੁੱਸੇ ਦੇ ਵਿੱਚ ਆ ਕੇ ਕਹਿੰਦੀ ਮੈਂ ਸਟੈਪ ਚੱਕਿਆ। ਗੁੱਸੇ 'ਚ ਆ ਕੇ ਇਹਨੇ ਕਿਸੇ ਹੋਰ ਮੁੰਡੇ ਦੇ ਨਾਲ ਜਿਹੜਾ ਹੈਗਾ ਜਾ ਕੇ ਰਹਿਣ ਲੱਗ ਗਈ ਬਿਨਾਂ ਵਿਆਹ ਤੋਂ। ਬਹੁਤ ਸਿਆਣੀ ਹੈ। ਮੈਂ ਤਾਂ ਨਹੀਂ ਮੰਨਦੀ ਵੀ ਫਿਰ ਇਹਦਾ ਉਸ ਮੁੰਡੇ ਨਾਲ ਵੀ ਕੋਈ ਦਿਲ ਤੋਂ ਰਿਲੇਸ਼ਨ ਹੋਊਗਾ ਨਾ। 17 18 ਸਾਲ ਦੀ ਉਮਰ ਦੇ ਵਿੱਚ ਕਿਹੜੇ ਚੱਕਰਾਂ ਦੇ ਵਿੱਚ ਪੈ ਗਈ ਜੀ? ਉਦੋਂ ਤਾਂ ਤੈਨੂੰ ਮਤਲਬ ਲਵ ਦਾ ਮੀਨਿੰਗ ਹੀ ਨਹੀਂ ਪਤਾ ਹੋਣਾ, ਤੈਨੂੰ ਤਾਂ ਪਤਾ ਹੀ ਹੋਣ ਲੱਗਣ ਲੱਗਾ ਹੋਣਾ ਨਾ ਉਹ ਸਭ ਕੀ ਸੀ।
ਆ ਵੀਡੀਓ ਹੋਰ ਦੇਖਿਓ ਇੱਕ।
ਉਹੀ ਗੱਲ ਤੋਂ ਤਮਾਸ਼ਾ ਹੋਇਆ। ਮੈਨੂੰ ਕਮੈਂਟ ਆਇਆ ਕਿ ਤੂੰ ਪ੍ਰੈਗਨੈਂਟ ਐਦਾਂ ਉਦਾਂ। ਇਹ ਬੰਦੇ ਨੇ ਕੀ ਕੀਤਾ, ਵਿਊਜ਼ ਦੀ ਖਾਤਰ ਉਹ ਕਮੈਂਟ ਚੱਕ ਕੇ ਨਾ ਮੇਰੇ ਵੀਡੀਓਜ਼ ਵਲੌਗ ਦੇ ਵਿੱਚੋਂ ਵੀ ਆਪਣਾ ਇੱਕ ਰੋਮਾਂਚਕ ਬਣਾਇਆ। ਗਾਲਾਂ ਦਾ ਵਜ੍ਹਾ ਇਹੀ ਸੀ, ਫਿਰ ਮੈਂ ਉੱਥੋਂ ਗਾਲਾਂ ਕੱਢੀਆਂ। ਮੈਂ ਉਂਗਲ ਚੱਕ ਕੇ ਕਹਿੰਦੀ ਇਹਨੇ ਜਿੰਨੇ ਰੋਮਾਂਚਕ ਹੈ, ਮੈਂ ਨਹੀਂ ਮੰਨਦੀ ਵੀ ਇਹਨੇ ਬੰਦਿਆਂ ਨਾਲ ਪੰਗੇ ਲਏ ਹੋਣਗੇ, ਜਨਾਨੀਆਂ ਨਾਲ ਹੀ ਪੰਗੇ ਲੈਂਦਾ ਆ ਰਿਹਾ ਹੈ। ਤੇ ਇਹ ਉਧਰ ਕਿਉਂ ਨਹੀਂ ਪੰਗੇ ਲਏ, ਮਰਦਾਂ ਨਾਲ ਕਿਉਂ ਨਹੀਂ ਲੈਂਦੇ, ਔਰਤਾਂ ਨਾਲ ਹੀ ਕਿਉਂ ਲੈਂਦੇ ਆ? ਹਾਲੇ ਮੈਂ ਤਾਂ ਇੰਨੀ ਘੱਟ ਉਮਰ 'ਚ ਇੰਨਾ ਕੁਝ ਫੇਸ ਕੀਤਾ ਹੈ। ਉੱਤੋਂ ਮੈਂ ਇੱਥੇ ਵੀ ਕਿਹਦੇ ਕਰਕੇ ਕਰ ਰਹੀ ਹਾਂ? ਆਪਣੇ ਪਰਿਵਾਰ ਕਰਕੇ।
ਤਾਂ ਤੁਸੀਂ ਸੁਣ ਹੀ ਲਿਆ। ਤਾਂ ਹੁਣ ਇਹ ਦੇਖੋ, ਰਿੰਪਲ ਬਾਰੇ ਕੁਝ ਬੋਲ ਰਹੀ ਹੈ ਹਨਾ, ਵੀ ਰਿੰਪਲ ਐਦਾਂ ਉਦਾਂ। ਮਤਲਬ ਰਿੰਪਲ ਵੀਰਾ ਕੀ ਗਲਤ ਕਰ ਰਿਹਾ? ਉਹ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿ ਰਿਹਾ, ਲੋਕਾਂ ਦੇ ਸਾਹਮਣੇ ਤੇਰੀ ਸੱਚਾਈ ਲਿਆ ਰਿਹਾ। ਫਿਰ ਕਹਿਣ 'ਚ ਇਹਨੂੰ ਬਿਲਕੁਲ ਸ਼ਰਮ ਨਹੀਂ ਆ ਰਹੀ ਵੀ ਲੋਕ ਕਮੈਂਟ ਕਰਦੇ ਨੇ, ਕਿਸੇ ਨੇ ਕਮੈਂਟ ਕੀਤਾ ਕਿ ਮੈਂ ਪ੍ਰੈਗਨੈਂਟ ਆ ਤੇ ਉਹਦੇ ਤੇ ਜਿਹੜੇ ਹੈਗੇ ਮੇਰੇ ਤੇ ਐਲੀਗੇਸ਼ਨਸ ਲੱਗਣ ਲੱਗ ਗਏ। ਤੇ ਕਿੱਡੀ ਕੁ ਮਤਲਬ ਇਹਦੇ ਵਿੱਚ ਤੈਨੂੰ ਲੱਗਦਾ ਵੀ ਇਹ ਜਿਹੜੇ ਐਲੀਗੇਸ਼ਨਸ ਨੇ ਝੂਠੇ ਨੇ? ਮੈਂ ਤਾਂ ਨਹੀਂ ਮੰਨਦੀ ਵੀ ਇਹ ਕੁਝ ਵੀ ਝੂਠਾ ਹੋਊਗਾ। ਚੱਲ ਜਿਹੜਾ ਕੁਝ ਹੋ ਗਿਆ ਹਵਾ ਗਿਆ, ਮਿੱਟੀ ਪੈ ਗਈ, 1 ਸਾਲ ਹੋ ਗਿਆ ਇਸ ਗੱਲ ਨੂੰ। ਅੱਜ ਤੂੰ ਪੋਡਕਾਸਟ ਦੇ ਵਿੱਚ ਉਹੀ ਗੱਲਾਂ ਕਿਉਂ ਦੁਹਰਾ ਰਹੀ ਹੈ? ਹਜੇ ਵੀ ਉਹਦਾ ਇਹ ਕਹਿਣਾ ਵੀ ਮੈਂ ਟਲਦੀ ਨਹੀਂ, ਮੈਨੂੰ ਕੋਈ ਡਰ ਨਹੀਂ, ਮੈਂ ਆਪਣਾ ਕਮਾ ਰਹੀ ਹਾਂ, ਮੈਂ ਆਪਣੀਆਂ ਕਿਸ਼ਤਾਂ ਭਰ ਰਹੀ ਹਾਂ, ਮੈਂ ਆਪਣਾ ਕਮਾ ਰਹੀ ਹਾਂ, ਆਪਣੇ ਸਿਰ ਤੇ ਕਮਾ ਰਹੀ, ਸਾਰੇ ਆਪਣੇ ਸਿਰ ਤੇ ਕਮਾ ਰਹੇ ਨੇ। ਵੀ ਤੈਨੂੰ ਐਡੀ ਕਿੱਡੀ ਕੁ ਮਜਬੂਰੀ ਬਣ ਗਈ ਵੀ ਤੈਨੂੰ ਐਡੀ ਕੁ ਉਮਰ ਦੇ ਵਿੱਚ ਤੂੰ ਆਪਣੀ ਪੜ੍ਹਾਈ ਲਿਖਾਈ ਛੱਡ ਕੇ ਕੁੱਤੇ ਕੰਮਾਂ ਦੇ ਵਿੱਚ ਪੈ ਗਈ। ਹੁਣ ਕਈ ਇਹ ਕਹਿਣਗੇ ਵੀ ਤੂੰ ਕਿਸੇ ਤੋਂ ਕੀ ਲੈਣਾ। ਮੈਨੂੰ ਨਾ ਮਤਲਬ ਕਮੈਂਟਸ ਚਲੋ ਆਫ ਨੇ, ਇੰਸਟਾ ਤੇ ਕਈ ਚਹੇਤੇ ਜਾ ਕੇ ਇਹਨਾਂ ਲੋਕਾਂ ਦੇ, ਵਲੌਗਰਾਂ ਦੇ ਚਹੇਤੇ ਜਾ ਕੇ ਮੈਨੂੰ ਨਾ ਡੀਐਮ ਕਰਦੇ ਨੇ। ਮੈਂ ਹਾਲਾਂਕਿ ਉਹਨਾਂ ਦਾ ਰਿਪਲਾਈ ਨਹੀਂ ਕਰਦੀ, ਉਹ ਮੈਨੂੰ ਡਾਇਰੈਕਟਲੀ ਮੈਸੇਜ ਕਰਦੇ ਨੇ ਵੀ ਤੂੰ ਕਿਸੇ ਦੀ ਲਾਈਫ ਤੋਂ ਕੀ ਲੈਣਾ, ਤੂੰ ਕਿਉਂ ਕਿਸੇ ਤੇ ਗੁੱਸਾ ਲਾਉਂਦੀ ਹੈ, ਤੂੰ ਆਪਦਾ ਠੰਡੀ ਰਹਿ, ਇਹ ਰਹਿ, ਵੋ ਰਹਿ। ਮੈਂ ਕਿਸੇ ਤੇ ਗੁੱਸਾ ਨਹੀਂ ਲਾਉਂਦੀ, ਮੈਂ ਸਿਰਫ ਇਹ ਕਹਿ ਰਹੀ ਇਸ ਚੀਜ਼ ਦਾ ਅਸਰ ਦੇਖੋ ਤੁਸੀਂ ਕੀ ਪੈਣਾ ਕੱਲ ਨੂੰ। ਜਿਹਨੇ ਵੀ, ਜਿਹੜੀ ਵੀ ਧੀ ਭੈਣ ਨੇ ਉਹਦਾ ਪੋਡਕਾਸਟ ਸੁਣਿਆ ਹੋਇਆ, ਠੀਕ ਹੈ, ਉਹਦੇ ਦਿਮਾਗ 'ਚ ਕੁਛ ਐਦਾਂ ਦਾ ਆ ਗਿਆ ਆਈਡੀਆ ਵੀ ਹਾਂ ਐਦਾਂ ਜੇ ਕੋਈ ਆਪਾਂ ਨੂੰ ਧੋਖਾ ਦੇ ਰਿਹਾ ਜਾਂ ਆਪਣੇ ਨਾਲ ਡਬਲ ਮਤਲਬ ਕਿ ਗੇਮਾਂ ਖੇਡ ਰਿਹਾ, ਤਾਂ ਆਪਾਂ ਉਹਨੂੰ ਮਤਲਬ ਕਿ ਗੁੱਸੇ ਦੇ ਵਿੱਚ ਆਪਾਂ ਐਦਾਂ ਕਦਮ ਚੱਕ ਸਕਦੇ ਹਾਂ ਉਹਨੂੰ ਜੈਲਸ ਫੀਲ ਕਰਾਉਣ ਦੀ ਖਾਤਰ। ਇਹਨੂੰ ਸ਼ਾਇਦ ਐਦਾਂ ਲੱਗਦਾ ਸੀ ਜੇ ਇੱਕ ਮਹੀਨਾ ਮੈਂ ਉਹਦੇ ਨਾਲ ਰਹੂੰਗੀ ਤੇ ਉਹ ਮੈਨੂੰ ਅਪਣਾ ਲੂਗਾ, ਪਰ ਇਹਨੂੰ ਇਹ ਨਹੀਂ ਪਤਾ ਲੱਗਿਆ ਵੀ ਇੱਕ ਮਹੀਨੇ ਦੇ ਵਿੱਚ ਮੇਰੇ ਤੇ ਇੱਕ ਦਾਗ ਲੱਗ ਜਾਣਾ, ਸ਼ਾਇਦ ਮੇਰਾ ਉਹਨੇ ਤਾਂ ਕੀ ਮੈਨੂੰ ਕਿਸੇ ਹੋਰ ਨੇ ਵੀ ਨਹੀਂ ਅਪਣਾਉਣਾ। ਇਹਨਾਂ ਵਲੌਗਰਾਂ ਨੂੰ ਸਿਰਫ ਫੇਮ ਦਾ ਹੁੰਦਾ, ਸਿਰਫ ਇਹ ਹੁੰਦਾ ਵੀ ਸਾਨੂੰ ਚਾਰ ਪੈਸੇ ਵਿਊ ਆ ਗਏ ਤੇ ਸਾਨੂੰ ਚਾਰ ਪੈਸੇ ਮਿਲ ਜਾਣੇ ਆ ਬਸ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਜ਼ਤ ਹੈ ਨਾ ਜਿਹੜੀ, ਉਹ ਬਾਰ-ਬਾਰ ਨਹੀਂ ਮਿਲਦੀ। ਮੈਨੂੰ ਤਾਂ ਇਹ ਚੀਜ਼ ਗਲਤ ਲੱਗੀ, ਮੈਨੂੰ ਤਾਂ ਇਹਦਾ ਪੋਡਕਾਸਟ ਹੀ ਨਹੀਂ ਲੱਗਿਆ ਵੀ ਹਾਂ ਵੀ ਇਹ ਸਹੀ ਹੈ, ਹੋਣਾ ਚਾਹੀਦਾ ਸੀ ਵੀ ਕੋਈ ਹੋਰ ਗੱਲ ਕਰਦੀ। ਵੀਰੇ ਨੇ ਟਿਕਾ ਟਿਕਾ ਕੇ ਉਹ ਪੱਤਰਕਾਰ ਨੇ ਇਹਦੀ ਬੇਇੱਜ਼ਤੀ ਕੀਤੀ ਹੈ, ਪਰ ਇਹਨੇ ਮਾਸਾ ਹੀ ਫੀਲ ਨਹੀਂ ਕੀਤੀ।
ਤਾਂ ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਕਿਉਂਕਿ ਬਹੁਤ ਜਲਦੀ ਦੇ ਵਿੱਚ ਇਹ ਵੀ ਵੀਡੀਓ ਮੈਂ ਬਣਾ ਰਹੀ ਹਾਂ, ਕਿਉਂਕਿ ਹਫਤੇ ਤੋਂ ਉੱਤੇ ਹੋ ਗਿਆ ਸੀ ਵੀਡੀਓ ਮੈਂ ਕੋਈ ਪਾਈ ਨਹੀਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ ਤੁਹਾਨੂੰ ਲੱਗਿਆ ਵੀ ਵੀਡੀਓ ਦੇ ਵਿੱਚ ਕੁਛ ਨਾ ਕੁਛ ਐਦਾਂ ਦੀ ਚੀਜ਼ ਹੈਗੀ ਹੈ ਜਿਹਦੇ ਤੋਂ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਕੁਛ ਨਾ ਕੁਛ ਸਿੱਖਿਆ ਮਿਲਦੀ ਹੈ ਵੀ ਐਦਾਂ ਦਾ ਕਦਮ ਨਹੀਂ ਚੁੱਕਣਾ ਚਾਹੀਦਾ, ਠੀਕ ਹੈ। ਗੁੱਸੇ ਦੇ ਵਿੱਚ ਜੇ ਆਪਾਂ ਇਹ ਸੋਚਦੇ ਨਾ ਵੀ ਆਪਾਂ ਕਿਸੇ ਨੂੰ ਜੈਲਸ ਫੀਲ ਕਰਾਉਣ ਦੀ ਖਾਤਰ ਆਪਣੀ ਜ਼ਿੰਦਗੀ ਬਰਬਾਦ ਕਰ ਲਈਏ, ਉਹਦੇ 'ਚ ਸਾਹਮਣੇ ਵਾਲੇ ਦਾ ਕੁਛ ਨਹੀਂ ਜਾਂਦਾ। ਪਹਿਲੀ ਗੱਲ, ਉਸ ਮੁੰਡੇ ਨੇ ਇਗਨੋਰ ਕਰਨਾ ਹੀ ਨਹੀਂ ਸੀ, ਇਹਦੇ 'ਚ ਕੋਈ ਇਹੋ ਜਿਹੀ ਉਹਨੂੰ ਗੱਲ ਲੱਗੀ ਤਾਂ ਉਹਨੇ ਇਗਨੋਰ ਕੀਤਾ। ਜੇ ਕੋਈ ਇਗਨੋਰ ਕਰਦਾ ਤਾਂ ਜਾਣ ਦਿਓ, ਕਿਸੇ ਹੋਰ ਦੀ ਖਾਤਰ ਇਹੋ ਜਿਹਾ ਸਟੈਪ ਨਾ ਚੱਕੋ। ਮੇਰੀ ਤਾਂ ਇਹੀ ਰਿਕੁਐਸਟ ਹੈ, ਕਿਉਂਕਿ ਐਦਾਂ ਦਾ ਕਦਮ ਚੱਕ ਕੇ ਜ਼ਿੰਦਗੀ ਤੁਹਾਡੀ ਬਰਬਾਦ ਹੋਣੀ ਹੈ, ਕਿਸੇ ਹੋਰ ਦੀ ਨਹੀਂ ਹੋਣੀ। ਜਿਹਨੂੰ ਤੁਸੀਂ ਸ਼ੋਅ ਆਫ ਕਰਨਾ ਚਾਹੁੰਦੇ ਹੋ, ਉਹਦਾ ਕੁਛ ਨਹੀਂ ਜਾਣਾ। ਇਸ ਕਰਕੇ ਸੋਚ ਸਮਝ ਕੇ ਫੈਸਲੇ ਲਿਆ ਕਰੋ, ਐਦਾਂ ਦੇ ਫੈਸਲੇ ਜ਼ਿੰਦਗੀ ਨੂੰ ਤਬਾਹ ਕਰ ਦਿੰਦੇ ਨੇ। ਤਾਂ ਇੱਕ ਵਾਰ ਫੇਰ ਕਹਿਣਾ ਚਾਹੁੰਦੀ ਹਾਂ, ਚੈਨਲ ਤੇ ਜਿਹੜੇ ਜਿਹੜੇ ਪਹਿਲੀ ਵਾਰੀ ਆਏ ਆ, ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ ਜ਼ਰੂਰ ਕਰਕੇ ਜਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you.